ਨਮਸਕਾਰ, Insaaf ki awaaz live news ਤੋਂ ਵਿਕਾਸ ਕੁਮਾਰ ਮਲਹੋਤਰਾ। ਅੱਜ ਅਸੀਂ ਨਬੀਪੁਰ ਕਲੋਨੀ ਚ ਆਏ ਹਾਂ।
ਸਾਡੀ ਕਿਹਨੇ ਕਹਿਣਾ ਹੀ ਕਿਹਨੇ ਕਹਿਣਾ ਯਾਰ, ਮੈਂ ਆਪ ਦੀ ਕਹਾਂਗੀ ਮੁੰਡੇ
ਨਬੀਪੁਰ ਕਲੋਨੀ ਜੋ ਹੈ ਉਹ ਇਹ ਹਾਲਤ ਜੀ ਇਹਦੀ। ਇਹ ਨਬੀਪੁਰ ਕਲੋਨੀ ਦੀ ਹਾਲਤ ਹੈ। ਮੀਂਹ ਪੈ ਗਿਆ ਅੱਜ ਸਵੇਰੇ ਔਰ ਮੀਂਹ ਦੇ ਨਾਲ ਇਹ ਗਲੀ ਦਾ ਬੁਰਾ ਹਾਲ ਹੈ, ਕੋਈ ਬੰਦਾ ਲੰਘ ਨਹੀਂ ਸਕਦਾ ਇੱਥੋਂ ਦੀ। ਇਹ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅਸੀਂ। ਇਹ ਦੇਖੋ, ਇਹ ਕਿੱਡਾ ਵੱਡਾ ਟੋਇਆ ਹੈ, ਕੋਈ ਡਿੱਗ ਵੀ ਸਕਦਾ ਇੱਥੇ, ਸੱਟ ਵੀ ਲੱਗ ਸਕਦੀ ਕਿਸੇ ਦੇ।
ਹਾਂਜੀ।
ਇੱਥੇ ਤੇ ਬੇੜਾ ਗਰਕ ਕੀਤਾ ਵਾ।
ਮਹੱਲੇ ਦੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ, ਲੇਕਿਨ ਕੀ ਹੈ ਕਿ ਇਹ ਗਲੀ ਅਜੇ ਤੱਕ ਪੱਕੀ ਨਹੀਂ ਹੋਈ। ਅਸੀਂ ਇਹ ਮਹੱਲੇ ਨਿਵਾਸੀਆਂ ਕੋਲ ਪੁੱਛਾਂਗੇ।
ਆ ਕਦੇ ਨਹੀਂ ਹੋ ਸਕਦੀ, ਕਿਉਂਕਿ ਜਿਸ ਹਿਸਾਬ ਦੇ ਅਗਰ
ਇਹ ਤੇ ਬੜੀ
ਹਾਂਜੀ, ਕੀ ਨਾਂ ਜੀ ਆਪਣਾ ਜੀ?
ਗੌਰਮੈਂਟ ਹੀ ਕੋਈ ਪ੍ਰਸ਼ਾਸਨ। ਮੇਰਾ ਨਾਮ ਪ੍ਰੀਤੀ ਹੈ। ਆਪਾਂ ਨਵੇਂ ਨਵੇਂ ਆਏ ਆ ਇੱਧਰ।
ਅੱਛਾ ਜੀ,
ਅਹ ਆਪਾਂ ਜੇ ਐਂਡ ਕੇ ਤੋਂ ਇੱਧਰ ਨਿਊ ਨਿਊ ਸ਼ਿਫਟ ਹੋਇਆ, ਬਟ ਆਪਾਂ ਆਹ ਹਾਲਤ ਵੇਖ ਕੇ ਸਾਡੇ ਤੋਂ ਆਪ ਨਹੀਂ ਲੰਘਿਆ ਜਾਂਦਾ ਵਾ।
ਬੜਾ ਕੰਮ ਖਰਾਬ ਕੀਤਾ ਵਾ।
ਆਪਾਂ ਤਾਂ ਦੁਖੀ ਹੋ ਗਿਆ, ਕਿਉਂਕਿ ਲੋਕਾਂ ਦੇ ਘਰੇ ਸਿੱਧਾ ਪਾਣੀ ਚੱਲ ਜਾਂਦਾ, ਕੋਈ ਵੀ ਜਾਂਦਾ ਵਾ, ਆਂਦਾ ਜਾਂਦਾ, ਇੱਥੇ ਡਿੱਗਣ ਦਿਆ ਵਾ, ਕਿਉਂਕਿ ਤੁਸੀਂ ਆਪਣੇ ਹਾਲਾਤ ਦੇਖ ਸਕਦੇ ਹੋ, ਇਹਦਾ ਕਿੰਨਾ ਪਾਣੀ ਜਮ੍ਹਾਂ ਹੋਇਆ, ਹਾਲਤ ਵੀ ਨਹੀਂ ਆ ਰੋਡ ਤੇ ਲੰਘਣ ਜੋਗੀ। ਲੋਕਾਂ ਦੇ ਘਰੇ ਸਿੱਧਾ ਵੀ ਮਿੱਟੀਆਂ ਪਈਆਂ ਵਾ, ਉਹ ਵੀ ਏਦਾਂ ਜਿੱਦਾਂ ਗੱਡੀਆਂ ਵੀ ਸਲਿੱਪਾਂ ਹੁੰਦੀਆਂ ਵਾ, ਕੋਈ ਕਿਤੇ ਜਾ ਨਹੀਂ ਸਕਦਾ ਵਾ।
ਇਹ ਪ੍ਰੀਤੀ ਜੀ ਨੇ, ਮੁਹੱਲਾ ਨਿਵਾਸੀ ਨੇ। ਇਹ ਕਹਿੰਦੇ ਨੇ ਕਿ ਅਸੀਂ ਸ਼ਿਫਟ ਹੋਏ ਹਾਂ ਜੇ ਐਂਡ ਕੇ ਤੋਂ ਇੱਥੇ, ਲੇਕਿਨ ਇਹ ਹਾਲਤ ਵੇਖ ਕੇ ਕਹਿੰਦੇ ਕਿ ਸਾਨੂੰ ਬਹੁਤ ਤਰਸ ਆ ਰਿਹਾ ਵੀ ਆਪਾਂ ਕਿੱਥੇ ਆ ਗਏ ਹਾਂ। ਇਹ ਪ੍ਰੀਤੀ ਜੀ ਦਾ ਕਹਿਣਾ ਹੈ ਕਿ ਮੁਹੱਲਾ ਨਿਵਾਸੀ ਜਿਹੜੇ ਨੇ ਬਹੁਤ ਪਰੇਸ਼ਾਨ ਨੇ ਔਰ ਇਹ ਗਲੀਆਂ ਜਿਹੜੀਆਂ ਨੇ, ਗਲੀ ਪੂਰੀ ਦੀ ਪੂਰੀ ਖਰਾਬ ਹੈ। ਇੱਧਰ ਦੀ ਗਲੀਆਂ ਵੀ ਸਾਰੀਆਂ ਕੱਚੀਆਂ ਹੋਈਆਂ।
ਕਿਉਂਕਿ ਸਾਨੂੰ ਤੇ ਸਾਰੀ ਸਰਕਾਰ ਕਹਿੰਦੇ ਆ ਕਿ ਵੋਟ ਪੈਣ ਤੇ ਵੋਟ ਪੈਣ ਤੇ ਭਾਈ ਗਲੀਆਂ ਬਣਨਗੀਆਂ,
ਇਹ ਬਾਕੀ ਮੁਹੱਲਾ ਨਿਵਾਸੀ ਨੇ। ਕੀ ਨਾਂ ਜੀ ਤੁਹਾਡਾ ਜੀ?
ਐਤਕਾਂ ਤੇ ਕੋਈ ਵੀ ਪਾਰਟੀ ਪਾਰਟੀ ਵੋਟ ਮੰਗੇਗੀ, ਅਸੀਂ ਕਿਸੇ ਨੂੰ ਨਹੀਂ ਦੇਵਾਂਗੇ ਜਦ ਤੱਕ ਸਾਡਾ ਮਹੱਲੇ ਦਾ ਸੁਧਾਰ
ਕਿਉਂਕਿ ਗਲੀਆਂ ਨਹੀਂ ਬਣਨਗੀਆਂ ਤੇ ਕਿੱਦਾਂ
ਹਾਂ, ਠੀਕ ਹੈ ਜੀ।
ਨਾ ਹੋਏਗਾ।
ਕੀ ਨਾਂ
ਵੋਟ ਦੇਵਾਂਗੇ ਆਪਾਂ?
ਕਿਸੇ ਪਾਰਟੀ ਨੂੰ ਦਾਂਗੇ ਰਾਣੀ।
ਭੈਣ ਜੀ ਆਪਣਾ? ਰਾਣੀ ਭੈਣ ਜੀ ਨੇ। ਇਹਨਾਂ ਨੇ ਕਿਹਾ ਕਿ ਐਤਕੀ ਅਸੀਂ ਵੋਟ ਕਿਸੇ ਨੂੰ ਨਹੀਂ ਦੇਣੀ ਹੈਗੀ ਜਿੰਨ ਤੱਕ ਸਾਡੀਆਂ ਗਲੀਆਂ ਨਹੀਂ ਪੱਕੀਆਂ ਹੁੰਦੀਆਂ। ਕਿਉਂ ਭੈਣ ਜੀ, ਠੀਕ ਹੈ ਜੀ ਗੱਲ?
ਹਾਂਜੀ ਹਾਂਜੀ ਹਾਂਜੀ, ਬਹੁਤ ਪਰੇਸ਼ਾਨ ਆ ਜੋਤੀ।
ਤੁਸੀਂ ਵੀ ਪਰੇ ਸਾਰੇ ਪਰੇ ਪਰੇਸ਼ਾਨ ਨੇ। ਕੀ ਨਾਂ ਭੈਣ ਜੀ ਆਪਣਾ? ਜੋਤੀ। ਇਹ ਭੈਣ ਜੋਤੀ ਭੈਣ ਜੀ ਨੇ, ਇਹ ਵੀ ਕਹਿੰਦੇ ਪਏ ਨੇ ਵੀ ਕਹਿੰਦੇ ਵੀ ਅਸੀਂ ਵੋਟ ਨਹੀਂ ਕਿਸੇ ਨੂੰ ਵੀ ਪਾਉਣੀ ਹੈਗੀ ਜਿੰਨ ਤੱਕ ਸਾਡੀਆਂ ਗਲੀਆਂ ਨਹੀਂ ਪੱਕੀਆਂ।
ਕਿਉਂਕਿ
ਕੋਈ ਗੱਲ ਕਰਨੀ ਚਾਹੋਗੇ ਜੀ?
ਇਹਨਾਂ ਦਾ ਹੀ ਪੈਰ ਸਲਿੱਪ ਹੋਇਆ, ਇਹਨਾਂ ਦਾ ਪੈਰ ਸਲਿੱਪ ਹੋਇਆ, ਇਹ ਇੱਥੇ ਸਲਿੱਪ ਹੀ ਦਾ ਫ੍ਰੈਕਚਰ ਦਾ ਮਰੀਜ਼ ਹੋ ਗਏ ਆ।
ਆ ਪੈਰ ਸੁੱਜੇ ਦਾ ਹਜੇ ਤੱਕ ਅਜੇ ਤੱਕ ਨਹੀਂ ਠੀਕ
ਅੱਛਾ ਜੀ,
ਜਾਂ ਤੇ ਇਹਨਾਂ ਦਾ ਥੋੜਾ ਬਹੁਤ ਸੋਚਣਾ ਚਾਹੀਦਾ।
ਹੋਈ।
ਇਹ ਤਾਂ ਗੌਰਮੈਂਟ ਨੂੰ ਵੀ ਵੇਖਣਾ ਚਾਹੀਦਾ ਕਿ ਸਾਨੂੰ ਕਦੋਂ ਚਾਹੀਦਾ। ਇਹਨਾਂ ਨੇ ਲਾਰਾ ਲਾ ਕੇ ਰੱਖਿਆ, ਆਪਾਂ ਗਲੀਆਂ ਬਣਾਉਂਦੇ, ਗਲੀਆਂ ਬਣਾਉਂਦੇ, ਗਲੀਆਂ ਬਣਾਉਂਦੇ, ਪਰ ਹਜੇ ਤੱਕ ਕੋਈ ਗਲੀ ਨਹੀਂ ਬਣੀ ਆ।
ਦੇਖੋ ਜੀ, ਜਦੋਂ ਵੋਟਾਂ ਲੈਣੀਆਂ ਨੇ ਉਦੋਂ ਸਬਜ਼ ਬਾਗ ਵਿਖਾਉਣੇ ਆ ਕਿ ਤੁਹਾਡੇ ਫਲਾਣੇ ਕੰਮ ਕਰ ਦਿਆਂਗੇ, ਤੁਹਾਡੇ ਫਲਾਣੇ ਕੰਮ ਕਰ ਦਿਆਂਗੇ, ਤੇ ਬਾਅਦ ਚ ਤੂੰ ਕੌਣ ਤੇ ਮੈਂ ਕੌਣ। ਇਹ ਇਹ ਹਾਲ ਇਸ ਮਹੱਲੇ ਦਾ ਹੈ ਨਬੀਪੁਰ ਦਾ। ਨਬੀਪੁਰ ਕਲੋਨੀ ਦਾ ਹਾਲ ਦੇਖ ਲਓ, ਗਲੀਆਂ ਬਿਲਕੁਲ ਕੱਚੀਆਂ ਨੇ।
ਫਿਰ ਨਹੀਂ, ਜਦੋਂ ਲਾ ਜਦੋਂ ਲੱਗ ਜਦੋਂ ਲਾਗੇ ਲਾਗੇ ਆਣਗੇ ਨਾ ਵੋਟਾਂ, ਤੁਹਾਡੀਆਂ ਪੈਨਸ਼ਨ ਤੁਹਾਡੀਆਂ ਪੈਨਸ਼ਨਾਂ ਵਧਾ ਦਾਂਗੇ,
ਇਹਨਾਂ ਦੇ ਸੱਟ ਵੀ ਲੱਗ ਗਈ ਹੈ ਤਿਲਕ ਕੇ, ਇਹ ਫਿਸਲ ਗਏ ਸੀ ਭੈਣ ਜੀ, ਇਹਨਾਂ ਦੇ ਸੱਟ ਲੱਗੀ ਪੈਰ ਤੇ। ਹਾਂਜੀ ਹਾਂਜੀ ਹਾਂਜੀ, ਇਧਰ ਮੁੱਕ ਕਰਕੇ ਇਧਰ ਇਧਰ। ਹਾਂਜੀ,
ਤੁਹਾਡੇ ਆਹ ਕਰ ਦੇਂਗੇ, ਉਹ ਕਰ ਦੇਂਗੇ।
ਤੁਹਾਡਾ ਰਾਸ਼ਨ ਕਾਰਡ ਸਸਤਾ ਕਰ ਦਾਂਗੇ, ਤੁਹਾਡੀਆਂ ਗਲੀਆਂ ਬਣਾ
ਅੱਛਾ ਜੀ,
ਨਹੀਂ ਯਾਰ, ਡਿੱਗਣ ਲੱਗੀ ਮਾਸੀ ਮੈਂ ਜਾਂ ਤੇ ਮੀਡੀਆ ਵਾਲਿਆਂ ਨੂੰ ਵੇਖਿਆ, ਮੈਂ ਕਿਹਾ ਵੀਡੀਓ ਪਾ ਦੇ।
ਦਾਂਗੇ। ਸਾਡੇ ਨੌ ਸਾਲ ਹੋ ਗਏ ਜਿਹੜੇ ਸੀਵਰੇਜ ਨਹੀਂ ਪਿਆ ਸਾਡੇ।
ਨੌ ਸਾਲ ਹੋ ਗਏ ਆ ਸੀਵਰੇਜ ਨਹੀਂ ਪਿਆ ਵਾ। ਭੈਣ ਜੀ, ਇਧਰ ਇਧਰ ਕੈਮਰੇ ਵੱਲ ਗੱਲ ਕਰੋ ਜਰਾ। ਨੌ ਸਾਲ ਹੋ ਗਏ, ਭੈਣ ਜੀ ਨੇ ਦੱਸਿਆ ਕਿ ਸੀਵਰੇਜ ਵੀ ਨਹੀਂ ਪਿਆ ਵਾ ਤੇ ਕਿੰਨਾ ਮਾੜਾ ਹਾਲ ਹੈ ਮਹੱਲੇ ਦਾ। ਅਸੀਂ ਪ੍ਰਸ਼ਾਸਨ ਦਾ ਹਾਂਜੀ
ਹੁਣ ਡੇਂਗੂ ਡੇਂਗੂ ਹੁਣ ਡੇਂਗੂ ਚੱਲ ਪੈਣਾ ਹੁਣ।
ਮੈਂ ਵੀਡੀਓ ਇਹਨਾਂ ਨੂੰ ਰੋਕਾਂ ਮੈਂ ਭਾਜੀ ਤੁਹਾਡੇ ਪਿੱਛੇ ਪੈਸਿੰਗ ਦਾ ਲਿਖਿਆ ਵਾ, ਤਾਂ ਮੈਂ ਵੀਡੀਓ ਬਣਾ ਕੇ ਪਾ ਦੋ ਇੱਕ।
ਭੈਣ ਜੀ ਕਹਿੰਦੇ ਨੇ ਕਿ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਸਾਡੇ ਕੋਲ ਆ ਜਾਂਦੇ ਨੇ, ਉਦੋਂ ਕਹਿੰਦੇ ਨੇ ਕਿ ਤੁਹਾਡੇ ਅਸੀਂ ਤੁਹਾਡੀਆਂ ਪੈਨਸ਼ਨਾਂ ਵਧਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਲੇਕਿਨ ਬਾਅਦ ਚ ਕੱਖ ਵੀ ਨਹੀਂ। ਅਸੀਂ ਮ- ਤੇ ਕੀ ਨਾਂ ਨੇ ਭੈਣ ਜੀ ਮਹੱਲੇ ਦੇ ਤੁਹਾਡੇ ਐਮਸੀ ਦਾ?
ਅਰੇ ਅੰਸ਼ੀ ਦਾ ਨਾਂ ਇੱਕ ਨਾਟੀ ਆ।
ਇੱਕ ਨਾਠੀ ਆ, ਇੱਕ ਦਰਵਾ ਦਰਬਾਰਾ।
ਅਸੀਂ ਦਰਬਾਰੀ ਜਿਹੜੇ ਐਮਸੀ ਸਾਹਿਬ ਨੇ ਇੱਥੋਂ ਦੇ ਮਹੱਲੇ ਦੇ, ਉਹਨਾਂ ਦੇ ਅਗਾੜੀ ਅਸੀਂ ਬੇਨਤੀ ਕਰਨੀ ਆ ਕਿ ਮਹੱਲੇ ਦੀ ਹਾਲਤ
ਦਰਬਾਰੀ।
ਇਹ ਆਹ ਤੁਸੀਂ ਵੇਖ ਸਕਦੇ ਆ ਕਿੱਦਾਂ ਗੱਡੀਆਂ ਨਿਕਲੀਆਂ ਕਰਦੀਆਂ, ਕਿੱਦਾਂ ਜ਼ਿਆਦਾ ਹੁੰਦੀਆਂ।
ਵੇਖੋ ਤੇ ਪ੍ਰਸ਼ਾਸਨ ਤੱਕ ਪਹੁੰਚਾਓ। ਅਸੀਂ ਵੀ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਕਿ ਇਸ ਮਹੱਲੇ ਦੀ ਹਾਲਤ ਨੂੰ ਵੇਖਦੇ ਹੋਏ ਕਿਸੇ ਚੰਗੇ ਅਫਸਰ ਦੀ ਡਿਊਟੀ ਲਾਓ ਇੱਥੇ, ਤਾਂ ਕਿ ਜਿਹੜਾ ਇਸ ਗਲੀਆਂ ਦੇ ਨਾਲੀਆਂ ਜਿਹੜੀਆਂ ਨੇ ਉਹ ਪੱਕੀਆਂ ਕਰਵਾਏ, ਤਾਂ ਕਿ ਹਾਦਸਿਆਂ ਤੋਂ ਬਚ ਬਚਾਅ ਹੋ ਸਕੇ। ਬੱਚੇ ਛੋਟੇ ਛੋਟੇ ਪੜ੍ਹਦੇ ਨੇ, ਸਕੂਲਾਂ 'ਚ ਜਾਂਦੇ ਨੇ, ਇਸ ਤਰ੍ਹਾਂ ਬਰਸਾਤ ਦੇ ਕਰਕੇ ਬਹੁਤ ਪਰੇਸ਼ਾਨੀ ਹੁੰਦੀ ਹੈ।
ਮੀਂਹ ਵੇਖ ਕੇ ਜਾਂਦੇ ਨਹੀਂ ਹੈ, ਬਰਸਾਤ ਵੇਖ ਕੇ ਬੱਚੇ ਜਾਂਦੇ ਨਹੀਂ।
ਵਿਕਾਸ ਕੁਮਾਰ ਮਲਹੋਤਰਾ, Insaaf ki awaaz live news ਤੋਂ ਕੈਮਰਾਮੈਨ ਕਾਲੂ ਰਾਮ ਦੇ ਨਾਲ।